ਦਿਮਾਗ 'ਚ ਗੱਲ ਨਹੀਂ ਆਈ, ਹੁਣ ਸਟਾਰਟ ਨਹੀਂ ਹੋ ਰਿਹਾ ਇਹ।
ਚ ਨਿਕਲਦਾ 90% ਡਾਇਮੰਡ ਇੰਡੀਆ ਦਾ ਐਮਪੀ ਚੋਂ ਨਿਕਲਦਾ, ਕਿਉਂਕਿ ਜਿਹੜੇ ਇੱਥੇ ਪਹਾੜ ਨੇ ਨਾ, ਜਾਂ ਇੱਥੇ ਜਿਹੜੇ ਜ਼ਮੀਨ ਆ ਜਾਂ ਜਿਹੜੀ ਧਰਤੀ ਆ।
ਮੈਂ ਨਾ ਇੱਥੇ ਸਰਚ ਕਰਨ ਲੱਗ ਗਿਆ ਵੀ ਗੁਰਦੁਆਰਾ ਸਾਹਿਬ ਜਿਹੜਾ ਨੇੜੇ ਨੇੜੇ ਕਿਹੜਾ ਗੁਰਦੁਆਰਾ ਸਾਹਿਬ ਆ, ਵੀ ਆਪਾਂ ਉੱਥੇ ਚਲੇ ਜਾਵਾਂਗੇ। ਪਰ ਇੱਥੇ ਤਾਂ ਯਾਰ ਗੁਰੂ ਘਰ ਹੀ 15-20 ਗੁਰਦੁਆਰਾ ਸਾਹਿਬ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਆਪਾਂ ਹੈਗੇ ਆ ਜੀ ਮੱਧ ਪ੍ਰਦੇਸ਼ ਦੇ ਵਿੱਚ, ਜਗ੍ਹਾ ਦਾ ਨਾਮ ਹੈਗਾ ਜੀ Amarkantak. Amarkantak ਤੋਂ ਆਪਾਂ ਹੁਣ ਜਿਹੜਾ ਮੱਧ ਪ੍ਰਦੇਸ਼ ਦਾ ਵਿਚਾਲੇ ਵਾਲਾ ਹਿੱਸਾ ਉਧਰਲੇ ਪਾਸੇ ਨੂੰ ਜਾਣਾ, ਤੇ ਹੌਲੀ ਹੌਲੀ ਆਪਾਂ ਠੰਡ ਵਾਲੇ ਪਾਸੇ ਨੂੰ ਆ ਰਹੇ ਹਾਂ ਤੇ ਹੌਲੀ ਹੌਲੀ ਆਪਾਂ ਪੰਜਾਬ ਵਾਲੇ ਪਾਸੇ ਨੂੰ ਜਾ ਰਹੇ ਹਾਂ। ਸਫ਼ਰ ਥੋੜ੍ਹਾ ਜਿਹਾ ਲੰਬਾ ਹੋਊਗਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਇੱਧਰਲੇ ਪਾਸੇ ਹੈਗੀਆਂ ਨੇ ਇਹ ਆਪਾਂ ਬਾਹਲੀਆਂ ਐਕਸਪਲੋਰ ਨਹੀਂ ਕਰਾਂਗੇ, ਪਰ ਫਿਰ ਵੀ ਕੁਛ ਨਾ ਕੁਛ ਤੁਹਾਨੂੰ ਰੋਜ਼ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਲੰਬਾ ਸਫ਼ਰ ਜਦੋਂ ਹੁੰਦਾ ਉਹਦੇ ਵਿੱਚ ਫਿਰ ਮੋਟਰਸਾਈਕਲ ਵੱਧ ਚੱਲਦਾ, ਚੀਜ਼ਾਂ ਘੱਟ ਐਕਸਪਲੋਰ ਹੁੰਦੀਆਂ ਨੇ। ਜਿਵੇਂ Amarkantak ਪਹੁੰਚੇ ਤਾਂ Amarkantak ਫਿਰ ਆਪਾਂ ਆਰਾਮ ਨਾਲ ਇੱਕ ਦਿਨ ਰੁਕ ਕੇ ਵੀਡੀਓ ਬਣਾਈ ਆ, ਤਾਂ ਹੁਣ ਜਿੱਥੇ ਆਪਾਂ ਅੱਗੇ ਜਾਵਾਂਗੇ ਤਾਂ ਉੱਥੇ ਵੀ ਇੱਕ ਦਿਨ ਰੁਕ ਕੇ ਆਪਾਂ ਆਰਾਮ ਨਾਲ ਵੀਡੀਓ ਬਣਾਵਾਂਗੇ। ਐਵੇਂ ਦਾ ਫਿਰ ਮੈਂ ਪਲਾਨ ਕਰ ਰਿਹਾ। ਮੇਨ ਸੀ ਆਪਣਾ ਉਧਰਲਾ ਪਾਸਾ ਘੁੰਮਣ ਵਾਲਾ, ਉਹ ਆਪਾਂ ਬਹੁਤ ਹੌਲੀ ਹੌਲੀ ਤੇ ਬਹੁਤ ਸਲੋ ਸਲੋ ਘੁੰਮਿਆ ਤੇ ਚੰਗੀ ਤਰ੍ਹਾਂ ਜਿੰਨਾ ਤੁਹਾਨੂੰ ਦਿਖਾ ਸਕਦੇ ਸੀ ਓਨਾ ਚੰਗੀ ਤਰ੍ਹਾਂ ਤਰੀਕੇ ਨਾਲ ਦਿਖਾਉਣ ਦੀ ਆਪਾਂ ਕੋਸ਼ਿਸ਼ ਕੀਤੀ ਆ। ਤੇ ਹੁਣ ਆਪਾਂ ਚੱਲੇ ਆ ਜੀ Amarkantak ਤੋਂ ਜਬਲਪੁਰ ਵਾਲੇ ਪਾਸੇ ਨੂੰ। 5 ਘੰਟਿਆਂ ਦਾ ਰਾਹ, 250 ਕਿਲੋਮੀਟਰ ਦੇ ਨੇੜੇ ਤੇੜੇ ਦੀ ਵਾਟ ਆ। ਦੇਖਿਓ ਕਿਵੇਂ ਦਾ ਰਹਿੰਦਾ ਸਫ਼ਰ।
ਲਓ ਜੀ, ਗੁਰਦੁਆਰਾ ਸਾਹਿਬ ਚੋਂ ਮੱਥਾ ਟੇਕ ਕੇ ਆਪਾਂ ਚੱਲ ਪਏ ਆ ਜੀ। ਚਾਬੀਆਂ ਫੜਾਤੀਆਂ, ਚਾਹ ਛਕ ਲਈ ਮੈਂ, ਹੋਰ ਕੁਝ ਨਹੀਂ ਛਕਿਆ। 2-3 ਘੰਟਿਆਂ ਬਾਅਦ ਕੁਝ ਛਕਾਂਗੇ। ਇੱਕ ਵਾਰੀ ਤੁਹਾਨੂੰ ਜਾਂਦੇ ਜਾਂਦੇ Amarkantak ਸ਼ਹਿਰ ਦਾ ਇੱਕ ਵਾਰੀ ਗੇੜਾ ਹੋਰ ਮਰਾ ਦਈਏ। ਬਹੁਤ ਵਧੀਆ ਯਾਰ, ਬਹੁਤ ਘੈਂਟ ਸ਼ਹਿਰ ਆ ਇਹ। ਪਹਿਲੀ ਗੱਲ ਤਾਂ ਇੱਥੇ ਮੌਸਮ ਸਾਰਾ ਸਾਲ ਇੱਕ ਨਾਲ ਦਾ ਰਹਿੰਦਾ। ਤਾਂ 3400-3500 ਫੁੱਟ ਦੀ ਹਾਈਟ, 1000 ਮੀਟਰ ਦੀ ਹਾਈਟ ਬਹੁਤ ਹੁੰਦੀ ਹੈ ਠੰਡ ਰਹਿਣ ਵਾਸਤੇ। ਉਸ ਤੋਂ ਬਾਅਦ ਏਰੀਆ ਸਾਰਾ ਜੰਗਲ ਵਾਲਾ ਸੀ। ਅੱਜ ਮੈਂ ਰੇਨਕੋਟ ਪਾ ਕੇ ਨਿਕਲਿਆ ਘਰੋਂ। ਚਲੋ ਜੀ, ਹੁਣ ਆਪਾਂ ਮੈਨੂੰ ਲੱਗਦਾ ਵੀ ਜਿੱਧਰ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਏ ਸੀ ਕਬੀਰ ਚਬੂਤਰਾ, ਉਧਰਲੇ ਪਾਸੇ ਨੂੰ ਜਾਣਾ, ਉੱਥੋਂ ਫਿਰ ਆਪਾਂ ਮੁੜ ਜਾਣਾ ਦੂਜੇ ਪਾਸੇ ਨੂੰ, ਐਮਪੀ ਦੇ ਅੰਦਰ ਨੂੰ ਜਾਵਾਂਗੇ ਹੁਣ ਆਪਾਂ। ਨਰਮਦਾ ਨਦੀ ਤੇ ਉਹ ਪਰਲੇ ਪਾਸੇ ਕਬੀਰ ਸਰੋਵਰ, ਆਹ ਵੀ ਨਰਮਦਾ ਨਦੀ ਦਾ ਹਿੱਸਾ ਹੀ ਆ। ਉਹ ਪਿਛਲੇ ਪਾਸੇ ਮੰਦਿਰ ਬਣਿਆ ਹੋਇਆ, ਕੱਲ੍ਹ ਵਾਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਸੀ ਆਪਾਂ, ਉੱਥੋਂ ਨਿਕਲਦੀ ਆ ਇਹ ਨਦੀ। ਅੱਜ ਆਪਣਾ ਸਫ਼ਰ ਨਰਮਦਾ ਨਦੀ ਦੇ ਨਾਲ ਨਾਲ ਰਹਿਣਾ, ਜਿੱਥੇ ਕਿਤੇ ਵੀ ਆਪਾਂ ਡੇਰਾ ਲਾਵਾਂਗੇ ਤਾਂ ਆਪਾਂ ਨੂੰ ਨਰਮਦਾ ਨਦੀ ਨੇੜੇ ਹੀ ਪੈਣੀ ਆ, ਕਿਉਂਕਿ ਇਹ ਸਾਰੇ ਐਮਪੀ ਵਿੱਚ ਦੀ ਹੋ ਕੇ ਲੰਘਦੀ ਆ।
ਉਹ ਲਿਖਿਆ ਹੋਇਆ ਕਬੀਰ ਚਬੂਤਰਾ, 2.5 ਕਿਲੋਮੀਟਰ ਵਾਂਗੂ ਆ। ਤੇ ਉਹ ਪਿੱਛੇ ਉਹ ਛੱਤੀਸਗੜ੍ਹ ਦਾ ਬਾਰਡਰ ਆ ਗਿਆ। ਜਮਾ ਬਾਰਡਰ ਤੇ ਇਹ ਪਿੰਡ ਵਸਿਆ ਹੋਇਆ Amarkantak, ਕਸਬਾ, ਸੂਬਾ ਜਾਂ ਸ਼ਹਿਰ ਕਹਿ ਲਓ ਵੀ ਇਹ ਪਿੰਡ ਜਾਂ ਇਹ ਸ਼ਹਿਰ ਜਮਾ ਬਾਰਡਰ ਤੇ ਵਸਿਆ ਹੋਇਆ, ਇੱਕ ਪਾਸੇ ਛੱਤੀਸਗੜ੍ਹ, ਇੱਕ ਪਾਸੇ ਮੱਧ ਪ੍ਰਦੇਸ਼। हाँ जी, मैं Amarkantak से ही आ रहा हूँ।
कहाँ से आ रहे हैं भाई?
तो मैं जा रहा हूँ अभी जबलपुर।
कहाँ आ रहे हैं? तो राइड पे निकले हैं?
हाँ जी हाँ, मैं छत्तीसगढ़ से एंटर किया था, Amarkantak में रुका एक दिन गुरुद्वारे में।
अच्छा,
तो अभी एमपी होके फिर कानपुर, लखनऊ।
लाइसेंस दिखा दीजिए थोड़ा दिखा दीजिए।
लाइसेंस। हाँ जी हाँ।
इसीलिए बॉर्डर है ये।
अच्छा अच्छा, हाँ, जब मैं आया था तब नहीं था कोई यहाँ पे।
रात शिफ्ट चेंज होती है ड्यूटी।
अच्छा अच्छा अच्छा।
रहने वाले आप?
मैं सर प्रॉपर पंजाब।
पंजाब से हैं?
हाँ जी हाँ।
तो चेहरा दिखाएंगे?
हाँ जी हाँ, चेहरा बड़ा खूबसूरत है, कहीं प्यार हो जाए आपको।
अरे अरे बिल्कुल जी, धन्यवाद।
जबलपुर। हाँ जी हाँ जी हाँ जी, ठीक है सर, ਓਕੇ ਜੀ। ਇੱਧਰਲੇ ਪਾਸੇ ਬਾਰਡਰ ਰਹਿ ਗਿਆ ਸਾਹਮਣੇ ਛੱਤੀਸਗੜ੍ਹ ਦਾ, ਤੇ ਬਾਰਡਰ ਤੇ ਕਹਿੰਦੇ ਅਸੀਂ ਚੈਕਿੰਗ ਕਰਦੇ ਹਾਂ। ਵੈਸੇ ਤਾਂ ਲਾਇਸੈਂਸ ਦੇਖਿਆ, ਕਾਗਜ਼ ਪੱਤਰ ਤਾਂ ਆਪਣਾ ਕੋਈ ਸੀਨ ਨਹੀਂ ਹੁੰਦਾ, ਐਸੀ ਵੈਸੀ ਆਪਣੇ ਕੋਲ ਕੋਈ ਚੀਜ਼ ਵੀ ਨਹੀਂ ਹੁੰਦੀ, ਉਹ ਤਾਂ ਚੱਲ ਹਾਸਾ ਖੇਡਾ ਕਰ ਲਈਦਾ ਬੰਦਿਆਂ ਨਾਲ। ਚਲੋ, ਉਹ ਆਹ ਦੇਖੋ ਬਈ, ਗਿਣੋ ਤੁਸੀਂ ਕਿੰਨੇ ਨੇ ਯਾਰ, 10 ਉਹ ਬੈਠੇ ਨੇ। ਆਹ ਦੇਖੋ, ਜੇ ਮੈਂ ਮੋਟਰਸਾਈਕਲ ਇੱਥੇ ਖੜਾ ਜਾਣਾ 5 ਮਿੰਟ, ਇਹ ਮੇਰਾ ਮਿੰਟੋ ਮਿੰਟ ਹੀ ਬੈਗ ਬੂਗ ਪਾੜ ਦੇਣਗੇ। ਪੂਰਾ ਇਹਨਾਂ ਦਾ ਆਤੰਕ ਆ ਇੱਥੇ, ਆਤੰਕ। ਵਿੱਚੋਂ ਵਿੱਚ ਡਰਦੇ ਵੀ ਨੇ ਵਿਚਾਰੇ ਇਹ। ਪਰ ਜਿਵੇਂ ਅਯੋਧਿਆ 'ਚ ਮੈਂ ਇੱਕ ਵਾਰੀ ਗਿਆ ਯਾਰ, ਹੋਟਲ 'ਚ, ਹੋਟਲ ਲਿਆ ਮੈਂ ਅਯੋਧਿਆ 'ਚ, ਮੈਂ ਉੱਥੇ ਆਪਦਾ ਮੋਟਰਸਾਈਕਲ ਰਾਤ ਨੂੰ ਬਾਹਰ ਖੜਾਤਾ ਤੇ ਆਪਣੇ ਮੋਟਰਸਾਈਕਲ ਦੀ ਨਵੀਂ ਓਰੀਜਨਲ ਸੀਟ ਪਾੜਤੀ ਪਤੰਦਰਾਂ ਨੇ। ਜਿਹੜਾ ਪਿਛਲੇ ਪਾਸੇ ਢੋ ਲਾਉਣ ਵਾਲਾ ਉਹਦਾ ਐਡਾ ਬੁਰਕਾ ਕੱਢਤਾ। ਮੈਂ ਕਿਹਾ ਯਾਰ ਵੀ ਇਹ ਕੌਣ ਕਰ ਗਿਆ? ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਯਾਰ ਕੈਮਰੇ ਚੈੱਕ ਕਰੋ। ਉਹ ਕਹਿੰਦਾ ਬਾਈ ਯਾਰ ਤੁਹਾਨੂੰ ਦੱਸਣਾ ਭੁੱਲ ਗਏ, ਇਹ ਤਾਂ ਕਹਿੰਦਾ ਜਾਂ ਤਾਂ ਸੀਟ ਤੇ ਇੱਟਾਂ ਰੱਖ ਦਿਓ ਜਾਂ ਕੋਈ ਇੱਟਾਂ ਹੀ ਰੱਖ ਦਿਓ, ਇਹੀ ਕਿਹਾ ਸੀ। ਕਹਿੰਦਾ ਨਹੀਂ ਤਾਂ ਨੁਕੀਲੀਆਂ ਚੀਜ਼ਾਂ ਰੱਖਣੀਆਂ ਪੈਂਦੀਆਂ ਨੇ, ਉਹ ਗੱਡੀ ਗੁੱਡੀ ਵਾਲੇ ਬੰਦੇ ਵਰਤਦੇ ਨੇ, ਵੀ ਬਾਂਦਰਾਂ ਨੇ ਸੀਟ ਪਾੜ ਦੇਣੀ ਆ ਤੁਹਾਡੀ ਨਹੀਂ ਤਾਂ। ਰਾਤ ਵੀ ਫਿਰ ਮੈਂ ਇੱਥੇ ਪੁੱਛਿਆ, ਮੈਂ ਕਿਹਾ ਵੀ ਇੱਥੋਂ ਦੇ ਬਾਂਦਰ ਕਿਵੇਂ ਨੇ, ਸਿਆਣੇ ਨੇ? ਉਹ ਕਹਿੰਦਾ ਹਾਂ ਇੱਥੋਂ ਵਾਲੇ ਪੜ੍ਹੇ ਲਿਖੇ ਨੇ, ਵਧੀਆ ਸਿਆਣੇ ਨੇ, ਸੀਟ ਸੂਟ ਨਹੀਂ ਪਾੜਦੇ, ਪਰ ਦੁਕਾਨਾਂ 'ਚ ਸਮਾਨ ਸਮੂਨ ਚੱਕ ਲੈਂਦੇ ਨੇ। ਮੈਂ ਕਿਹਾ ਚੱਲ ਠੀਕ ਆ। ਤਾਂ ਕਰਕੇ ਫਿਰ ਆਪਣਾ ਮੋਟਰਸਾਈਕਲ ਐਂ ਖੜਾ ਰਿਹਾ ਉੱਥੇ, ਕੋਈ ਨੁਕਸਾਨ ਨਹੀਂ ਕੀਤਾ ਬਾਂਦਰਾਂ ਨੇ।
ਇਹਦਾ ਏਰੀਏ ਵੰਡੇ ਹੋਏ ਨੇ, ਜਿਵੇਂ ਆਹ ਦੇਖੋ, ਇਹ ਸਾਹਮਣੇ ਲੰਗੂਰ ਬੈਠਾ, ਉਹ ਸਾਰਾ ਬਾਂਦਰਾਂ ਵਾਲਾ ਏਰੀਆ ਸੀ। ਇੱਥੇ ਜਿੰਨੇ ਵੀ ਬੈਠੇ ਹੋਣਗੇ ਸਾਰੇ, ਆਹ ਦੇਖੋ, ਇਹ ਵੀ ਲੰਗੂਰ ਬੈਠੇ ਨੇ ਇੱਥੇ। ਉਹ ਸਾਹਮਣੇ ਦਰਖਤ ਆ, ਉਹ ਤੇ ਵੀ ਸਾਰੇ ਲੰਗੂਰ ਬੈਠੇ ਨੇ। ਵੀ ਜਿੱਥੇ ਬਾਂਦਰਾਂ ਵਾਲਾ ਏਰੀਆ ਆ ਗਿਆ, ਉਹ ਉੱਥੇ ਸਾਰੇ ਹੀ ਬਾਂਦਰ, ਠੀਕ ਆ। ਜਿੱਥੇ ਲੰਗੂਰਾਂ ਵਾਲਾ ਏਰੀਆ ਆ ਗਿਆ, ਉੱਥੇ ਸਾਰੇ ਹੀ ਲੰਗੂਰ। ਤੁਹਾਨੂੰ ਮੈਂ ਦਿਖਾਵਾਂ, ਉਹ ਦੇਖੋ ਸਾਹਮਣੇ ਆਹ ਉਹ ਜਾਂਦਾ ਭੱਜਿਆ, ਬੱਚਾ ਬੰਨਿਆ ਹੋਇਆ ਉਹਨੇ ਛਾਤੀ ਨਾਲ, ਮਤਲਬ ਭੱਜੀ ਜਾਂਦੀ ਆ ਉਹ। ਆਹ ਦੇਖੋ ਹਨਾ, ਆਹ ਦੇਖੋ ਹੁਣ, ਆਹ ਦੇਖੋ, ਇਹ ਸਾਰੇ ਹੀ ਲੰਗੂਰ ਨੇ, ਸਾਰਿਆਂ ਕੋਲ ਹੀ ਲਗਭਗ ਬੱਚੇ ਨੇ ਯਾਰ। ਮੈਂ ਤਾਂ ਇਹ ਕਹਿਣਾ ਵੀ ਅੱਜ ਤੋਂ ਜੇ ਸਾਲ ਬਾਅਦ ਆਪਾਂ ਗੱਲ ਕਰਾਂਗੇ, ਉੱਥੇ ਕਿੰਨਾ ਹੀ ਬਾਂਦਰ ਹੋ ਜਾਣਾ, ਹਜ਼ਾਰਾਂ ਤੋਂ ਪਰੇ। ਯਾਰ ਪਾਰਕ ਵੀ ਪਾਰਕ ਕਹੀ ਜਾਂਦਾ, ਨੈਸ਼ਨਲ ਜਿਹੜੀ ਵਾਈਲਡ ਲਾਈਫ ਸੈਂਚੁਰੀ ਆ, ਇਹ ਬਹੁਤ ਵੱਡੀ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਬਾਂਦਰ ਹੋਣਗੇ। ਤੇ ਆ ਜਿਹੜੇ ਛੋਟੇ ਛੋਟੇ ਬੱਚੇ ਨੇ, ਇਹ ਵੀ 2-2 3-3 ਮਹੀਨੇ ਤੱਕ ਐ ਵੱਡੇ ਬਾਂਦਰ ਬਣ ਜਾਣਗੇ। ਹੁਣ ਐ ਨਹੀਂ ਪਤਾ ਕਿ ਬਾਂਦਰ ਆਵੇ ਸਾਰਾ ਬਾਂਦਰਾਂ ਦਾ ਹੀ ਏਰੀਆ ਆ ਜੇ, ਫਿਰ ਲੰਗੂਰ ਆਉਣ ਸਾਰਾ ਲੰਗੂਰਾਂ ਦਾ ਹੀ ਏਰੀਆ ਆ ਜੇ, ਐ ਆ। ਬਾਕੀ ਇੱਥੇ ਖੁੱਲੀ ਛੂਟ ਆ ਯਾਰ, 557 ਸਕੁਅਰ ਕਿਲੋਮੀਟਰ ਦੇ ਵਿੱਚ ਇਹ ਫੈਲਿਆ ਹੋਇਆ। ਅਚਾਨਕਮਾਰ ਜੰਗਲ 'ਚ ਹੀ ਆਪਾਂ ਘੁੰਮ ਰਹੇ ਆ। ਇਹਦਾ ਕੁਛ ਹਿੱਸਾ ਛੱਤੀਸਗੜ੍ਹ 'ਚ ਪੈ ਜਾਂਦਾ ਤੇ ਕੁਛ ਹਿੱਸਾ ਇਹਦਾ ਪੈ ਜਾਂਦਾ ਮੱਧ ਪ੍ਰਦੇਸ਼ ਦੇ ਵਿੱਚ। ਇਧਰਲੇ ਪਾਸੇ ਚੱਲੀ ਜਾਂਦਾ ਕੰਮ ਜੋਰਾਂ ਸ਼ੋਰਾਂ ਤੇ, ਆਰਿਆਂ ਨਾਲ ਵੱਢੀ ਜਾਂਦੇ ਨੇ ਦਰਖਤ। ਆਹ ਦੇਖੋ ਇੱਧਰ ਵੀ, ਇੱਧਰ ਵੀ, ਆਈਂ ਖਤਮ ਹੋ ਜਾਣਗੇ ਬਾਂਦਰ ਬੂੰਦਰ ਜੇ ਜਦੋਂ ਦਰਖਤ ਵੱਢਤੇ ਸਾਰੇ। ਪਿੱਛੇ ਵੀ ਇੱਕ ਬਹੁਤ ਵੱਡਾ ਆਰਾ ਲੰਘ ਕੇ ਗਿਆ, ਜੰਗਲ ਤੇ ਜੰਗਲ ਖਾਲੀ ਕੀਤੇ ਪਏ ਸੀ। Welcome to integrated MP border check post. ਇਸ ਪਿੰਡ ਦਾ ਨਾਮ ਹੈਗਾ ਜੀ ਰੂਸਾ। ਇਧਰਲੇ ਪਾਸੇ ਆ ਟ੍ਰਾਈਬਲ ਏਰੀਆ ਹੈਗਾ ਮੱਧ ਪ੍ਰਦੇਸ਼ ਦਾ, ਕਿਉਂਕਿ ਪਿੱਛੇ ਨਾ ਮੈਂ ਇੱਕ ਕਾਲਜ ਦੇਖਿਆ ਸੀ, ਮੈਂ ਸ਼ਾਟ ਨਹੀਂ ਲਿਆ, ਉੱਥੇ ਲਿਖਿਆ ਹੋਇਆ ਸੀ Indira Gandhi International Tribal College. ਕੱਲ ਪਰਸੋਂ ਵੀਡੀਓ ਦੇ ਵਿੱਚ ਵੀ ਮੈਂ ਗੱਲ ਕਰੀ ਆ ਸੀ ਵੀ ਮੈਨੂੰ ਕੁਛ ਕੁ ਬੰਦੇ ਜਾਂ ਬੀਬੀਆਂ, ਮਤਲਬ ਉਹਨਾਂ ਦਾ ਪਹਿਰਾਵਾ ਜਿਹਾ ਐਂ ਲੱਗਿਆ ਜਿਵੇਂ ਟ੍ਰਾਈਬਲ ਜਿਹਾ ਹੁੰਦਾ ਉਹ। ਯਾਰ ਮੋਟਰਸਾਈਕਲ ਦੀ ਮੈਂ ਚਾਬੀ ਔਨ ਰੱਖਤੀ ਸੀ, ਦਿਮਾਗ 'ਚ ਗੱਲ ਨਹੀਂ ਆਈ, ਹੁਣ ਸਟਾਰਟ ਨਹੀਂ ਹੋ ਰਿਹਾ ਇਹ। ਬੈਟਰੀ ਡਾਊਨ ਹੋ ਗਈ ਇਹਦੀ ਯਾਰ। पूरा जोर से लगाना, ठीक है? वो ढाबे तक हमने स्टार्ट करना है इसको। ਲੈ ਦੱਸ ਯਾਰ, ਪਤਾ ਹੀ ਨਹੀਂ ਲੱਗਿਆ।
ना यार, कैसे करेंगे? उधर को ढलान है, है ना?
हाँ।
उधर को लगाई।
फिर चालू नहीं तो फिर वापस नहीं
हैं? ਚਲੋ ਯਾਰ, ਇਹ ਤਾਂ ਨਵਾਂ ਹੀ ਜੱਬ ਪੈ ਗਿਆ। Thank you. ਹੁਣ ਬੰਦ ਨਹੀਂ ਕਰਨਾ ਇਹ, ਬੈਟਰੀ ਚਾਰਜ ਨਹੀਂ ਹੋਣੀ ਮੁੜ ਕੇ। ਇੱਕ ਘੰਟਾ ਮੈਂ ਇੱਥੇ ਬੈਠਾ ਰਿਹਾ ਹੋਊਂਗਾ, ਚਾਹ ਚੂ ਪੀਂਦਾ ਸੀ, ਚਾਬੀ ਮੈਂ ਇਹਦੀ ਔਨ ਛੱਡਤੀ, ਬੈਟਰੀ ਡਾਊਨ ਹੋ ਗਈ। ਚੱਲ ਹੁਣ ਚੱਲ ਕੇ ਚਾਰਜ ਹੋ ਜੂ ਆਪੀ। ਐਵੇਂ ਤੁਰ ਕੇ ਜਾਂਦੇ ਨੇ ਨਾ, ਪੈਦਲ ਯਾਤਰਾ ਕਰ ਰਹੇ ਨੇ ਬਾਬੇ ਤੇ ਬੀਬੀਆਂ, ਆਲੇ ਦੁਆਲੇ ਹੋਟਲਾਂ ਹੋਟਲ ਵਾਲੇ ਇਹਨਾਂ ਨੂੰ ਆਵਾਜ਼ ਮਾਰ ਦਿੰਦੇ ਨੇ ਵੀ ਆ ਜਾਓ ਸਾਡੇ ਕੋਲ ਚਾਹ ਪੀ ਕੇ ਜਾਓ। ਉਹ ਮਤਲਬ ਸੇਵਾ ਜਿਵੇਂ ਲੰਗਰ ਕਹਿ ਦਈਏ, ਤਾਂ ਫਿਰ ਇਹ ਚਾਹ ਚੂ ਪੀ ਕੇ ਗਾਹਾਂ ਤੁਰ ਪੈਂਦੇ ਨੇ। ਖਾਸ ਕਰਕੇ ਐਮਪੀ ਵਾਲੇ ਪਾਸੇ ਤਾਂ ਬਾਈ ਤੁਸੀਂ ਉਰਾਂ ਪਰਾਂ ਧਿਆਨ ਰੱਖ ਕੇ ਮੋਟਰਸਾਈਕਲ ਚਲਾ ਹੀ ਨਹੀਂ ਸਕਦੇ। ਮਾੜਾ ਜਿਹਾ ਵੀ ਉਰਾਂ ਪਰਾਂ ਦੇਖਿਆ ਤੇ ਤੁਹਾਡੇ ਐਕਸੀਡੈਂਟ ਦੇ ਚਾਂਸ ਬਣ ਗਏ। ਕਿਹੜਾ ਕਿੱਧਰੋਂ ਨਿਕਲਿਆ ਵੇ, ਕਿਹੜੀ ਬੀਬੀ ਕਿੱਥੋਂ ਕਿੱਧਰੋਂ ਨੂੰ ਜਾ ਵੜੇ, ਕਿਹੜਾ ਬੰਦਾ ਕਿੱਧਰੋਂ ਕਿੱਧਰ ਨੂੰ ਜਾ ਵੜੇ, ਕੋਈ ਭਰੋਸਾ ਨਹੀਂ ਇੱਥੇ। ਬਿਨਾਂ ਦੇਖੇ ਅੰਨ੍ਹੇਵਾਹ ਹੀ ਮੋੜ ਦਿੰਦੇ ਨੇ। ਤੇ ਜਿਹੜਾ ਬੰਦਾ ਤੁਰ ਕੇ ਸੜਕ ਪਾਰ ਕਰਦਾ, ਉਹਨੇ ਤਾਂ ਜਿਵੇਂ ਘੋੜੇ ਦੇ ਸਾਈਡ ਤੇ ਲੱਗੀਆਂ ਨੇ ਅੱਖਾਂ ਤੇ ਨਾ, ਬਸ ਉਵੇਂ ਲਾ ਲੈਣਾ ਉਹਨੇ ਵੀ ਮੈਂ ਨਹੀਂ ਦੇਖਣਾ ਕੌਣ ਆਉਂਦਾ ਕੌਣ ਨਹੀਂ, ਆਪੇ ਹੀ ਅਗਲਾ ਬ੍ਰੇਕ ਮਾਰੀ ਜਾਊ। ਇੰਨਾ ਮਤਲਬ ਡੇਂਜਰਸ ਕੰਮ ਹੁੰਦਾ ਇਹਨਾਂ ਸੜਕਾਂ ਦੇ ਉੱਤੇ। ਇੱਕ ਆਪਾਂ ਲੋਕਲ ਨਹੀਂ ਹੈਗੇ ਇੱਥੋਂ ਦੇ, ਫਿਰ ਜੇ ਮਾੜੀ ਮੋਟੀ ਕੋਈ ਗੱਲ ਹੋ ਜੇ ਫਿਰ ਕੁੱਤ ਕਲੇਸ਼ ਹੋ ਜਾਂਦਾ ਵੱਡੇ ਲੈਵਲ ਤੇ। ਤਾਂ ਕਰਕੇ ਨਿਗਾਹ ਸੜਕ ਤੇ ਰੱਖੋ, ਮੋਟਰਸਾਈਕਲ ਤੇ ਕੰਟਰੋਲ ਤਾਂ ਆਪਣਾ ਹੈਗਾ ਹੀ ਆ। ਕਿਉਂਕਿ ਹੁਣ ਨਾ ਮੈਂ ਆਲੇ ਦੁਆਲੇ ਹੋਟਲ ਜਿਹਾ ਦੇਖਣ ਲੱਗਿਆ ਸੀ ਕੁਝ ਖਾਣ ਪੀਣ ਵਾਸਤੇ, ਤੇ ਨਾਲ ਦੀ ਨਾਲ ਮੂਹਰੇ ਬੀਬੀ ਆ ਗਈ, ਮੈਂ ਬ੍ਰੇਕ ਮਾਰੇ ਦੱਬ ਕੇ। ਸਵੇਰ ਦੇ ਆਪਾਂ ਨਰਮਦਾ ਨਦੀ ਦੇ ਨਾਲ ਨਾਲ ਟਰੈਵਲ ਕਰ ਰਹੇ ਹਾਂ ਤੇ ਹੁਣ ਆਪਾਂ ਨਰਮਦਾ ਨਦੀ ਨੂੰ ਕ੍ਰਾਸ ਕਰ ਰਹੇ ਹਾਂ। ਇਹ ਨਦੀ ਉਧਰ ਨੂੰ ਚੱਲ ਰਹੀ ਆ, ਆਪਾਂ ਇੱਧਰੋਂ ਆਏ ਆ ਤਾਂ ਐਂ ਜਾ ਰਹੀ ਆ ਇਹ। ਹੁਣ ਆਪਾਂ ਇਹਦੇ ਪਰਲੇ ਪਾਸੇ ਘੁੰਮ ਜਾਂਗੇ ਤੇ ਉਹਦੇ ਨਾਲ ਨਾਲ ਕਰਦੇ ਰਹਾਂਗੇ। ਬਾਕੀ ਯਾਰ ਮੱਧ ਪ੍ਰਦੇਸ਼ ਦੇ ਵਿੱਚ ਜੰਗਲ ਨੇ ਨਿਰੇ, ਘਾਟ ਨੇ, ਐ ਸੜਕਾਂ ਹੀ ਨੇ, ਜੰਗਲ ਹੀ ਜੰਗਲ ਆ ਯਾਰ ਇੱਥੇ ਤਾਂ।
ਮੇਰੇ ਨਾ ਦਿਮਾਗ 'ਚ ਹੀ ਨਹੀਂ ਰਹਿੰਦਾ ਕਈ ਵਾਰ ਬਈ ਮੋਟਰਸਾਈਕਲ ਦੀ ਚਾਬੀ ਬੰਦ ਕਰਨੀ ਭੁੱਲ ਜਾਂਦਾ ਮੈਂ, ਪਰ ਇਸ ਵਾਰ ਉਹ ਢਾਬੇ ਤੇ ਕੁਛ ਮੈਂ ਜ਼ਿਆਦਾ ਟਾਈਮ ਬਹਿ ਗਿਆ। ਬਾਅਦ ਦੇ ਵਿੱਚ ਜਦੋਂ ਮੇਰੇ ਯਾਦ ਆਈ, ਮੈਂ ਕਿਹਾ ਉਹ ਚਾਬੀ ਔਨ ਰਹਿ ਗਈ। ਉਦੋਂ ਮੈਂ ਚੈੱਕ ਵੀ ਨਹੀਂ ਕੀਤਾ ਸੈਲਫ ਮਾਰ ਕੇ ਵੀ ਬੈਟਰੀ ਡਾਊਨ ਹੋ ਗਈ ਕਿ ਨਾ। ਮੈਂ ਚਾਬੀ ਬੰਦ ਕਰਤੀ। ਉਸ ਤੋਂ ਬਾਅਦ 5-10 ਮਿੰਟ ਬਾਅਦ ਜਦੋਂ ਸਮਾਨ ਸਮੂਨ ਪੈਕ ਕਰਕੇ ਇਹਨੂੰ ਚਲਾਉਣ ਲੱਗਿਆ, ਇਹਨੇ ਮੋਟਰਸਾਈਕਲ ਨੇ ਸੈਲਫ ਨਾ ਚੱਕੀ। ਇੱਕ ਤਾਂ ਹੁੰਦਾ ਨਾ ਕਈ ਵਾਰ ਆਈਡੀਆ ਨਹੀਂ ਹੁੰਦਾ, ਫਿਰ ਮੈਨੂੰ ਉੱਥੋਂ ਆਈਡੀਆ ਲੱਗ ਗਿਆ ਸੀ ਵੀ ਚਾਬੀ ਮੈਂ ਬੰਦ ਕਰਨੀ ਭੁੱਲ ਗਿਆ ਸੀ। ਉਹ ਜਵਾਕਾਂ ਤੋਂ ਵਿਚਾਰਿਆਂ ਤੋਂ ਧੱਕਾ ਮਾਰ ਕੇ ਫਿਰ ਮੈਂ ਇਹਨੂੰ ਸਟਾਰਟ ਕੀਤਾ। ਉਸ ਤੋਂ ਬਾਅਦ ਫਿਰ ਮੈਂ ਰਿਸਕ ਹੀ ਨਹੀਂ ਲਿਆ ਇਹਨੂੰ ਰੋਕਣ ਦਾ। ਮੈਂ ਕਿਹਾ ਬੈਟਰੀ ਚੰਗੀ ਤਰ੍ਹਾਂ ਚਾਰਜ ਹੋ ਜਾਣ ਦਿਓ, ਤੇ ਬੰਦ ਹੋ ਗਿਆ ਫਿਰ ਦੁਬਾਰੇ ਫਿਰ ਧੱਕਾ ਮਾਰਨਾ ਪਊਗਾ। ਚੱਲ ਬਾਕੀ ਐ ਵੀ ਸਾਰਾ ਯਾਰ ਇਹ ਪਹਾੜੀ ਏਰੀਆ, ਜੇ ਮੈਂ ਥੋੜ੍ਹਾ ਜਿਹਾ ਵੀ ਕਿਤੇ ਗਾਹਾਂ ਜਾਂਦਾ ਤਾਂ ਉੱਥੇ ਢਲਾਣ ਆ ਜਾਂਦੀ ਹੈ, ਢਲਾਣ ਤੇ ਫਿਰ ਆਪਾਂ ਦੁਬਾਰੇ ਮੋਟਰਸਾਈਕਲ ਨੂੰ ਰੋੜ੍ਹ ਕੇ ਸਟਾਰਟ ਕਰ ਸਕਦੇ ਹਾਂ। ਤੇ ਇੱਕ ਗੱਲ ਹੋਰ ਦੱਸ ਦਈਏ, ਐਮਪੀ ਦੇ ਵਿੱਚ ਯਾਰ ਇੰਡੀਆ ਦੇ ਸਭ ਤੋਂ ਵੱਡੇ ਜੰਗਲ ਜੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਫੋਰੈਸਟ ਐਮਪੀ ਦੇ ਵਿੱਚ ਨੇ। ਬਾਕੀ ਹੋਰ ਜੇ ਆਪਾਂ ਇਹਦੇ ਨਕਸ਼ੇ ਦੀ ਗੱਲ ਕਰੀਏ ਤਾਂ ਛੱਤੀਸਗੜ੍ਹ ਐਮਪੀ ਚੋਂ ਨਿਕਲਿਆ ਹੋਇਆ। ਇਹਦੀ ਰਾਜਧਾਨੀ ਹੈਗੀ ਆ ਭੋਪਾਲ। ਪੁਰਾਣੇ ਟਾਈਮਾਂ ਦੇ ਵਿੱਚ ਇਹਦੀ ਰਾਜਧਾਨੀ ਹੁੰਦੀ ਸੀ ਨਾਗਪੁਰ। 1966 ਦੇ ਵਿੱਚ ਜਦੋਂ ਡਿਸਟ੍ਰਿਕਟ, ਜ਼ਿਲ੍ਹੇ ਦੁਬਾਰੇ ਨਹੀਂ, ਸਟੇਟਾਂ ਰੀਆਰਗੇਨਾਈਜ਼ ਕੀਤੀਆਂ ਗਈਆਂ, ਦੁਬਾਰੇ ਸਟੇਟਾਂ ਬਣਾਈਆਂ ਗਈਆਂ ਨੇ 1966 ਦੇ ਵਿੱਚ, ਤਾਂ ਨਾਗਪੁਰ ਇਹਦੀ ਰਾਜਧਾਨੀ ਸੀ, ਉਹ ਮਹਾਰਾਸ਼ਟਰ 'ਚ ਚਲੀ ਗਈ ਤੇ ਬਾਅਦ ਦੇ ਵਿੱਚ ਇਹਦੀ ਰਾਜਧਾਨੀ ਬਣਾਤੀ ਭੋਪਾਲ। ਭੋਪਾਲ ਵੀ ਇੱਕ ਵੱਡਾ ਸ਼ਹਿਰ ਆ, ਉੱਥੇ ਆਪਾਂ ਗਏ ਵੀ ਹੋਏ ਆ। ਗੁਰੂ ਨਾਨਕ ਸਾਹਿਬ ਜੀ ਦੇ ਵੀ ਉਸ ਸ਼ਹਿਰ ਦੇ ਵਿੱਚ ਚਰਨ ਪਏ ਨੇ, ਇਤਿਹਾਸਿਕ ਗੁਰੂ ਘਰ ਵੀ ਬਣਿਆ ਹੋਇਆ। ਤੇ ਮੱਧ ਪ੍ਰਦੇਸ਼ ਦੇ ਵਿੱਚ ਦੀ ਦ ਲਾਈਨ ਆਫ ਕੈਂਸਰ ਜਿਹਨੂੰ ਕਹਿ ਦਈਏ, ਕਰਕ ਰੇਖਾ, ਜਿਹੜਾ ਮਿੱਡ ਆ ਆਪਣਾ ਧਰਤੀ ਦਾ, ਉਹ ਲਾਈਨ ਮੱਧ ਪ੍ਰਦੇਸ਼ ਦੇ ਵਿੱਚ ਦੀ ਹੋ ਕੇ ਲੰਘਦੀ ਆ। ਉਹ ਵੀ ਸਾਰਾ ਕੁਝ ਆਪਾਂ ਪਹਿਲਾਂ ਦੇਖਿਆ ਹੋਇਆ। ਭੋਪਾਲ ਦਾ ਤੁਸੀਂ ਗੈਸ ਕਾਂਡ ਸੁਣਿਆ ਹੋਣਾ, ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਭੋਪਾਲ ਦੇ ਵਿੱਚ ਗੈਸ ਲੀਕ ਹੋ ਗਈ ਸੀ ਤੇ ਬੰਦੇ ਮਾਰੇ ਗਏ ਸੀ। ਫਿਲਹਾਲ 3:30 ਵਜੇ ਦਾ ਟਾਈਮ ਹੋ ਗਿਆ। ਬਾਕੀ ਐਮਪੀ ਵਧੀਆ ਸਟੇਟ ਆ, ਹਵਾ ਚੱਲ ਰਹੀ ਹੈ ਠੰਡੀ, ਖੁਸ਼ਕ ਜਿਹਾ ਮੌਸਮ ਆ, ਪਰ ਵਾਰੀ ਵਾਰੀ ਜੀ ਕਰਦਾ ਵੀ ਮੂੰਹ ਤੇ ਕਰੀਮ ਜਿਹੀ ਲਾਈ ਜਾਈਏ, ਖੁਸ਼ਕੀ ਜਿਹੀ ਹੋਈ ਪਈ ਆ ਜ਼ਿਆਦਾ। ਬਾਕੀ ਇੰਡੀਆ ਦਾ ਸਭ ਤੋਂ ਜ਼ਿਆਦਾ ਜਿਹੜਾ ਡਾਇਮੰਡ ਆ ਨਾ, ਜਿਹੜਾ ਇੰਡੀਆ ਦੇ ਵਿੱਚ ਡਾਇਮੰਡ ਨਿਕਲਦਾ, ਉਹ ਐਮਪੀ ਦੇ ਵਿੱਚ ਨਿਕਲਦਾ। 90% ਡਾਇਮੰਡ ਇੰਡੀਆ ਦਾ ਐਮਪੀ ਚੋਂ ਨਿਕਲਦਾ, ਕਿਉਂਕਿ ਜਿਹੜੇ ਇੱਥੇ ਪਹਾੜ ਨੇ ਨਾ, ਜਾਂ ਇੱਥੇ ਜਿਹੜੇ ਜ਼ਮੀਨ ਆ ਜਾਂ ਜਿਹੜੀ ਧਰਤੀ ਆ, ਉਹਦੇ ਵਿੱਚ ਬਹੁਤ ਮਿਨਰਲਸ ਨੇ, ਜਿਹਨੂੰ ਆਪਾਂ ਪੰਜਾਬੀ 'ਚ ਖਣਿਜ ਪਦਾਰਥ ਕਹਿ ਦਿੰਦੇ ਆ। ਲਾਈਮਸਟੋਨ ਸਭ ਤੋਂ ਜ਼ਿਆਦਾ ਇਹ ਪ੍ਰੋਡਿਊਸ ਕਰਦਾ ਇੰਡੀਆ ਦਾ। ਇੰਡੀਆ ਦਾ ਸਭ ਤੋਂ ਜ਼ਿਆਦਾ ਕਾਪਰ ਵੀ ਮੱਧ ਪ੍ਰਦੇਸ਼ ਦੇ ਵਿੱਚੋਂ ਨਿਕਲਦਾ। ਹੁਣ ਜਿਵੇਂ ਤੁਹਾਨੂੰ ਦੱਸ ਕੇ ਹਟਾਂ ਵੀ ਇੱਥੇ ਜੰਗਲ ਬਹੁਤ ਜ਼ਿਆਦਾ ਆ, ਤਾਂ 25 ਤੋਂ 30% ਜੰਗਲ ਇੰਡੀਆ ਦਾ ਇਕੱਲੇ ਐਮਪੀ ਦੇ ਵਿੱਚ ਆ। ਤੇ ਇੰਡੀਆ ਦੇ 20% ਟਾਈਗਰ ਇਕੱਲੇ ਐਮਪੀ ਦੇ ਨੈਸ਼ਨਲ ਪਾਰਕ ਦੇ ਵਿੱਚ ਮਿਲਦਾ। ਤੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਨੈਸ਼ਨਲ ਪਾਰਕ ਵੀ ਐਮਪੀ ਦੇ ਵਿੱਚ ਨੇ। ਤੇ ਸਭ ਤੋਂ ਪਵਿੱਤਰ ਨਦੀ ਮੰਨੇ ਜਾਣ ਵਾਲੀ ਜਿਹੜੀ ਨਰਮਦਾ ਨਦੀ ਆ, ਉਹ ਵੀ ਐਮਪੀ ਦੇ ਵਿੱਚੋਂ ਨਿਕਲਦੀ ਆ। ਉਹ ਆਪਾਂ ਤੁਹਾਨੂੰ ਦਿਖਾਈ ਵੀ ਆ ਵੀ ਨਿਕਲਦੀ ਕਿੱਥੋਂ ਆ। ਤੇ ਇਹ ਕੁਛ ਕੁ ਗੱਲਾਂ ਨੇ ਐਮਪੀ ਬਾਰੇ। ਬਾਕੀ ਐਮਪੀ ਦੇ ਡਾਕੂ ਬਹੁਤ ਮਸ਼ਹੂਰ ਨੇ, ਐਮਪੀ ਦੀਆਂ ਚੰਬਲ ਦੀਆਂ ਘਾਟੀਆਂ ਬਹੁਤ ਮਸ਼ਹੂਰ ਨੇ। ਐਮਪੀ ਦੇ ਵਿੱਚ ਸਾਂਚੀ ਸਤੂਪਾ ਬਣਿਆ ਹੋਇਆ ਭੋਪਾਲ ਦੇ ਵਿੱਚ, ਜਿੱਥੇ ਮਹਾਤਮਾ ਬੁੱਧ ਦੀਆਂ ਅਸਥੀਆਂ ਪਈਆਂ ਨੇ। ਹੋਰ ਐਮਪੀ ਦੇ ਵਿੱਚ ਤੁਹਾਨੂੰ ਆਪਾਂ ਕੀ ਦੱਸ ਦਈਏ, ਇੰਡੀਆ ਦੀ ਸਭ ਤੋਂ ਜ਼ਿਆਦਾ ਕਲੀਨੈਸਟ ਸਿਟੀ, ਸਭ ਤੋਂ ਜ਼ਿਆਦਾ ਸਾਫ਼ ਸਿਟੀ, ਜਿਹਨੂੰ ਆਏ ਸਾਲ ਅਵਾਰਡ ਮਿਲਦਾ ਇੰਡੀਆ ਦੇ ਵਿੱਚ ਆ ਉਹ ਇੰਦੌਰ। ਇੰਦੌਰ ਦੇ ਵਿੱਚ ਵੀ ਆਪਾਂ ਗਏ ਹੋਏ ਆ। ਲਗਭਗ ਸਾਰਾ ਏਰੀਆ ਆਪਾਂ ਉਹ ਘੁੰਮ ਰੱਖਿਆ ਤੇ ਇਹ ਤਾਂ ਆਪਾਂ ਹੌਲੀ ਹੌਲੀ ਕ੍ਰਾਸ ਕਰਦੇ ਜਾ ਰਹੇ ਹਾਂ। ਮੈਂ ਕਿਹਾ ਚਲੋ ਨਾਲ ਨਾਲ ਤੁਹਾਨੂੰ ਆਪਾਂ ਐਮਪੀ ਬਾਰੇ ਗੱਲਾਂ ਬਾਤਾਂ ਵੀ ਕਰਦੇ ਜਾਵਾਂਗੇ। ਹਿੰਦੂ ਧਰਮ ਦੇ 12 ਜੋਤਿਰਲਿੰਗ ਨੇ, ਤਾਂ ਉਹਦੇ ਵਿੱਚੋਂ ਦੋ ਜੋਤਿਰਲਿੰਗ MP ਦੇ ਵਿੱਚ ਨੇ। ਇਹ ਕੁਛ ਕੁ ਗੱਲਾਂ ਸੀ, ਮੈਂ ਕਿਹਾ ਚੱਲ ਰਾਹ 'ਚ ਖੜ੍ਹ ਕੇ ਤੁਹਾਡੇ ਨਾਲ ਸ਼ੇਅਰ ਕਰ ਦਈਏ। 3:30 ਵਜੇ ਦਾ ਟਾਈਮ ਹੋ ਗਿਆ ਤੇ ਜਬਲਪੁਰ ਆਪਾਂ ਪਹੁੰਚਾਂਗੇ। ਜਬਲਪੁਰ ਉਹ ਧਰਤੀ ਆ ਜੀ ਜਿੱਥੇ ਕਿਸੇ ਟਾਈਮ ਬੰਦਿਆਂ ਨੂੰ ਤਲ ਕੇ ਖਾਧਾ ਜਾਂਦਾ ਸੀ। ਮਤਲਬ ਹੁਣ ਆਪਾਂ ਉਸ ਧਰਤੀ ਤੇ ਜਾ ਰਹੇ ਹਾਂ ਜਿੱਥੇ ਪੁਰਾਣੇ ਟਾਈਮਾਂ ਦੇ ਵਿੱਚ ਬੰਦਿਆਂ ਨੂੰ ਤਲ ਕੇ ਖਾਣ ਦਾ ਰਿਵਾਜ ਸੀ। ਕੜਾਹੇ ਦੇ ਵਿੱਚ ਤੇਲ ਪਾ ਕੇ ਬੰਦਾ ਤਲ ਕੇ ਖਾ ਜਾਂਦੇ ਹੁੰਦੇ ਸੀ ਉੱਥੇ। ਉਹ ਥਾਂ ਤੇ ਆਪਾਂ ਚੱਲੇ ਹਾਂ। ਇੱਕ ਪਤਾ ਨਹੀਂ ਕੀ ਗੱਲ ਆ, ਜਦੋਂ ਦਾ ਮੈਂ ਸਵੇਰ ਦਾ ਇਹਨਾਂ ਜੰਗਲਾਂ ਦੇ ਵਿੱਚ ਐਂਟਰ ਕੀਤਾ ਨਾ, ਕਿਤੇ ਵੀ ਏਅਰਟੈਲ ਦਾ ਨੈਟਵਰਕ ਨਹੀਂ ਹੈਗਾ। ਇਹ ਨਹੀਂ ਹੈਗਾ ਵੀ ਕਦਾ ਇੰਟਰਨੈਟ ਨਹੀਂ ਚੱਲਦਾ, ਟਾਵਰ ਹੀ ਨਹੀਂ ਆ ਰਹੇ। ਸਿਰਫ ਜੀਓ ਚੱਲ ਰਿਹਾ ਤੇ ਜੀਓ 5G ਚੱਲ ਰਿਹਾ। ਜੀਓ ਦਾ ਹੌਟਸਪੌਟ ਲੈ ਕੇ ਮੈਂ ਆਪਦਾ ਆਹ ਵਾਲਾ ਫੋਨ ਚਲਾ ਰਿਹਾ, ਜਿਹ 'ਚੋਂ ਮੈਂ ਵੀਡੀਓ ਬਣਾ ਰਿਹਾ। ਇਹਨਾਂ ਜੰਗਲਾਂ ਦੇ ਵਿੱਚ ਕਿਤੇ ਵੀ ਏਅਰਟੈਲ ਨਹੀਂ ਚੱਲ ਰਿਹਾ ਤੇ ਏਅਰਟੈਲ ਜਮਾਂ ਫੇਲ ਆ। ਜਦੋਂ Amarkantak ਦੇ ਵਿੱਚ ਵੀ ਰਹੇ ਆ ਤਾਂ ਉੱਥੇ ਬਹੁਤ ਰੇਂਜ ਘੱਟ ਸੀ, 4G ਆਉਂਦਾ ਸੀ, ਪਰ ਜੀਓ 5G full speed ਚੱਲਦੀ ਸੀ। ਇਹ ਪਤਾ ਨਹੀਂ ਹੁਣ ਜੰਗਲ ਨਾ ਖਰੀਦ ਰਹੇ ਹੁਣ ਅੰਬਾਨੀ ਵਰਗਿਆਂ ਨੇ, ਕਿਹੜਾ ਪਤਾ ਲੱਗਦਾ ਕੀ ਹੋਈ ਜਾਣਾ ਦੁਨੀਆ ਤੇ। ਉਹ ਵੀ 26 ਚ ਦੁਨੀਆ ਮੁੱਕ ਹੀ ਜਾਣੀ ਆ।
ਇਸ ਸ਼ਹਿਰ ਦਾ ਨਾਮ ਹੈਗਾ ਜੀ ਢਿੰਡੋਰੀ। ਇੱਥੋਂ ਹਜੇ ਆਪਾਂ 90 ਕਿਲੋਮੀਟਰ ਹੋਰ ਜਾਣਾ। ਬਾਜ਼ਾਰ ਲੱਗਿਆ ਹੋਇਆ ਇੱਥੇ ਸਾਰਾ। ਸੜਕ ਤੇ ਬੜਾ ਧਿਆਨ ਰੱਖਣਾ ਪੈਂਦਾ। ਅਸਲ 'ਚ ਮੈਂ ਢਾਬਾ ਦੇਖਦਾ, ਢਾਬੇ ਕਨੀ ਝਾਕਣ ਦਾ ਟਾਈਮ ਹੀ ਨਹੀਂ ਮਿਲ ਰਿਹਾ। ਕੋਈ ਨਾ ਕੋਈ ਪੁੱਠਾ ਸਿੱਧਾ ਮੋਟਰਸਾਈਕਲ ਲੈ ਕੇ ਕੋਈ ਨਾ ਕੋਈ ਆ ਜਾਂਦਾ ਮੂਹਰੇ। ਢਿੰਡੋਰੀ ਪਿੰਡ ਦਾ ਨਾਮ ਹੈ ਜੀ। ਬੋਰਡ ਹੀ ਬੋਰਡ ਲੱਗੇ ਹੋਏ ਨੇ ਆਲੇ ਦੁਆਲੇ ਨੈਸ਼ਨਲ ਪਾਰਕ ਦੇ ਵੀ ਇੱਧਰ ਨੂੰ ਨੈਸ਼ਨਲ ਪਾਰਕ ਆ ਜੀ, ਇੱਧਰ ਨੂੰ ਨੈਸ਼ਨਲ ਪਾਰਕ ਆ। ਹੁਣੇ ਪਿਛਲੇ ਪਾਸੇ ਇੱਕ ਫੋਸਿਲ ਨੈਸ਼ਨਲ ਪਾਰਕ ਲੰਘ ਕੇ ਗਿਆ। ਫੋਸਿਲ ਉਹ ਹੁੰਦੇ ਨੇ ਜਿਹੜੇ ਸਮੁੰਦਰ ਦੇ ਵਿੱਚੋਂ ਨਿਕਲਦੇ ਹੁੰਦੇ ਨੇ। ਇੱਕ ਹੋਟਲ। यार मिलेगा भाई कुछ खाने में? कुछ मिलेगा खाने में? ਠੀਕ ਹੈ ਜੀ। ਲੋ ਜੀ, ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਚੱਲ ਪਏ ਆ। ਇੱਥੇ ਸਭ ਤੋਂ ਵਧੀਆ ਗੱਲ ਇਹ ਆ MP ਦੇ ਵਿੱਚ ਵੀ ਤੁਹਾਨੂੰ ਥਾਂ ਥਾਂ ਦੇ ਉੱਤੇ 100% ਪਿਓਰ ਵੈਜੀਟੇਰੀਅਨ ਰੈਸਟੋਰੈਂਟ ਮਿਲ ਜਾਂਦੇ ਨੇ। ਤੇ ਇਹ ਵੀ ਪਿਓਰ ਵੈਜੀਟੇਰੀਅਨ ਸੀ। ਭੁੱਖ ਇੰਨੀ ਜ਼ਿਆਦਾ ਲੱਗੀ ਹੋਈ ਸੀ, ਤੁਸੀਂ ਆਪ ਹਿਸਾਬ ਲਾਓ ਵੀ ਸਵੇਰ ਦਾ ਪ੍ਰਸ਼ਾਦਾ ਮੈਂ ਸ਼ਾਮ ਨੂੰ 4:30 ਵਜੇ ਛਕ ਰਿਹਾ। ਮੈਨੂੰ ਨਹੀਂ ਪਤਾ ਲੱਗਿਆ ਫਿਰ ਕੀ ਆ ਗਿਆ ਮੂਹਰੇ, ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਲੱਗਿਆ। ਅੱਧਾ ਘੰਟਾ ਇੱਥੇ ਬੈਠੇ ਆ, ਪ੍ਰਸ਼ਾਦਾ ਛਕਣ ਤੋਂ ਬਾਅਦ ਚਾਹ ਪੀਤੀ ਆ ਤੇ ਹੁਣ ਆਪਾਂ ਚੱਲ ਪਏ ਆ ਜੀ ਜਬਲਪੁਰ ਵਾਲੇ ਪਾਸੇ ਨੂੰ। 2 ਘੰਟੇ ਹਜੇ ਹੋਰ ਲੱਗ ਜਾਣਗੇ। ਹੁਣ ਮਾੜਾ ਜਿਹਾ ਸਪੀਡ ਨਾਲ ਖਿੱਚਾਂਗੇ ਕੰਮ ਆਪਾਂ। ਆਹ ਆਲੇ ਦੁਆਲੇ ਪੱਥਰ ਨੇ, ਇੱਧਰ ਵੀ ਮਤਲਬ ਪਹਾੜ ਚੀਰ ਕੇ ਰਾਹ ਬਣਾਇਆ ਹੋਇਆ ਹੈ। ਮਾਝੀ ਦਾ ਮਾਊਂਟੇਨ ਮੈਨ, ਇੱਕ ਮੂਵੀ ਵੀ ਹੈ ਇਹਦੇ ਉੱਤੇ, ਅਸਲੀ ਕਹਾਣੀ ਆ ਉਹ। ਇੱਕ ਬੰਦੇ ਨੇ ਪਹਾੜ ਚੀਰ ਕੇ, ਇਕੱਲੇ ਬੰਦੇ ਨੇ ਪਹਾੜ ਤੋੜ ਕੇ ਉਹਦੇ ਵਿੱਚ ਦੀ ਰਾਹ ਬਣਾਇਆ ਸੀ। ਸਫ਼ਰ ਕੋਈ ਅੱਜ ਬਾਹਲਾ ਦੂਰ ਨਹੀਂ ਸੀ, ਪਰ ਯਾਰ ਸੜਕਾਂ ਨਹੀਂ ਠੀਕ ਹੈਗੀਆਂ। ਜਿਵੇਂ ਦਾ ਪੈਚ ਆ ਹੁਣ ਆਇਆ ਨਾ, ਐਵੇਂ ਦੇ ਪਤਾ ਹੀ ਨਹੀਂ ਕਿੰਨੇ ਕੁ ਪੈਚ ਆ ਗਏ। ਤੇ ਚੰਗੀ ਭਲੀ ਸੜਕ ਆ, ਇੱਕੋ ਦਮ ਹੀ ਖਰਾਬ ਆ ਜਾਂਦੀ ਆ। ਦੋ ਤਿੰਨ ਵਾਰ ਤਾਂ ਸੱਟ ਖਾਂਦੇ ਖਾਂਦੇ ਬਚੇ ਆ। ਓਹੋ, ਇਹ ਸੜਕ ਬਣ ਰਹੀ ਹੈ ਹਜੇ। ਜਿਵੇਂ ਜਿਵੇਂ ਸੂਰਜ ਢਲ ਗਿਆ ਨਾ, ਪਹਾੜਾਂ 'ਚ ਮੈਂ ਐਂਟਰ ਕੀਤਾ ਤਾਂ ਇੱਕੋ ਦਮ ਠੰਡੀ ਹਵਾ ਵੱਜੀ ਆ ਬਹੁਤ ਜ਼ਿਆਦਾ। ਅੱਜ ਜਿੱਧਰ ਨੂੰ ਆਪਾਂ ਜਾ ਰਹੇ ਹਾਂ ਤਾਂ ਇੱਧਰ ਨੂੰ ਵੀ ਆਪਾਂ ਨੂੰ ਪੂਰੀ ਠੰਡੀ ਹਵਾ ਦੇਖਣ ਨੂੰ ਮਿਲੂਗੀ। ਆ ਬੋਰਡ ਲੱਗਿਆ ਹੋਇਆ ਜਬਲਪੁਰ ਦਾ, 17 ਕਿਲੋਮੀਟਰ। ਮਤਲਬ ਠੰਡ ਹੋ ਗਈ ਹੁਣ, ਸ਼ਾਮ ਨੂੰ ਠੰਡ ਹੋ ਗਈ। ਸੁੱਕੀ ਜਿਹੀ ਠੰਡ ਆ, ਖੁਸ਼ਕ ਜਿਹੀ। ਇੱਕ ਤਾਂ ਨਾ ਗਿੱਲੀ ਜਿਹੀ ਠੰਡ ਜਿਹਦੇ ਸਵਾਦ ਜਿਹਾ ਆਉਂਦਾ ਹੁੰਦਾ, ਇਹ ਖੁਸ਼ਕ ਜਿਹੀ ਠੰਡ ਆ, ਇਹ 'ਚ ਜੀ ਕਰੀ ਜਾਂਦਾ ਵੀ ਕੋਈ ਕਰੀਮ ਕਰੂਮ ਲਾ ਕੇ ਰੱਖੀਏ ਹੱਥਾਂ ਤੇ, ਅਨਾਸ ਜਿਹਾ ਵੱਜ ਗਿਆ। ਜਬਲਪੁਰ 'ਚ ਪਹੁੰਚ ਗਏ ਸੀ। ਮੈਂ ਨਾ ਇੱਥੇ ਸਰਚ ਕਰਨ ਲੱਗ ਗਿਆ ਵੀ ਗੁਰਦੁਆਰਾ ਸਾਹਿਬ ਜਿਹੜਾ ਨੇੜੇ ਨੇੜੇ ਕਿਹੜਾ ਗੁਰਦੁਆਰਾ ਸਾਹਿਬ ਆ, ਵੀ ਆਪਾਂ ਉੱਥੇ ਚਲੇ ਜਾਵਾਂਗੇ। ਪਰ ਇੱਥੇ ਤਾਂ ਯਾਰ ਗੁਰੂ ਘਰ ਹੀ 15-20 ਗੁਰਦੁਆਰਾ ਸਾਹਿਬ ਨੇ। ਹੁਣ ਮੈਂ ਇੱਕ ਵਾਰ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਆਇਆ ਸੀ, ਮੈਨੂੰ ਐ ਵੀ ਉੱਥੇ ਚਲੇ ਜਾਵਾਂਗੇ, ਉੱਥੇ ਰਹਿਣ ਦਾ ਪ੍ਰਬੰਧ ਤਾਂ ਮੈਨੂੰ ਪਤਾ। ਹੁਣ ਮੈਨੂੰ ਨਾਂ ਨਹੀਂ ਪਤਾ ਉਸ ਗੁਰੂ ਘਰ ਦਾ, ਕਿਉਂਕਿ ਖਾਸੇ ਗੁਰੂ ਘਰ ਨਿਕਲੇ ਨਾ। ਲੋ ਜੀ, ਬੋਰਡ ਲੱਗਿਆ ਆ ਗਿਆ, ਜਬਲਪੁਰ ਮੇਂ ਆਪਕਾ ਸਵਾਗਤ ਹੈ। ਸਿੱਖ ਫੈਮਲੀਆਂ ਬਹੁਤ ਰਹਿੰਦੀਆਂ ਨੇ ਇੱਥੇ। ਤੁਸੀਂ ਗੁਰੂ ਘਰਾਂ ਦੇ ਕਾਊਂਟ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਜੇ ਇੱਥੇ 15-16 ਗੁਰੂ ਘਰ ਨੇ ਤਾਂ ਇੱਥੇ ਸਰਦਾਰ ਬੰਦੇ ਬਹੁਤ ਰਹਿੰਦੇ ਹੋਣਗੇ। ਤੇ ਥਾਂ ਥਾਂ ਦੇ ਉੱਤੇ ਮੈਨੂੰ ਹੁਣ ਤੱਕ ਦੇਖਣ ਨੂੰ ਹੀ ਮਿਲ ਗਏ ਸ਼ਹਿਰ ਦੇ ਵਿੱਚ ਐਂਟਰ ਕਰਨ ਤੋਂ ਪਹਿਲਾਂ ਹੀ। ਆਹ ਦੇਖੋ, ਜਿਵੇਂ ਆਹ ਬਾਈ ਜੀ ਖੜੇ ਨੇ ਲਾਲ ਪੱਗ ਬੰਨ੍ਹੀ। ਬਹੁਤ ਵੱਡਾ ਸ਼ਹਿਰ ਆ ਜੀ ਜਬਲਪੁਰ। ਪੁਰਾਣੇ ਟਾਈਮਾਂ ਦੇ ਵਿੱਚ ਕਿਹਾ ਜਾਂਦਾ ਵੀ ਐਮਪੀ ਦੀ ਰਾਜਧਾਨੀ ਪਹਿਲਾਂ ਜਬਲਪੁਰ ਨੂੰ ਬਣਾਉਣਾ ਸੀ, ਪਰ ਬਾਅਦ ਦੇ ਵਿੱਚ ਕਹਿੰਦੇ ਭੋਪਾਲ ਨੂੰ ਬਣਾਤਾ। ਤੇ ਇੰਨਾ ਟਾਈਮ ਤਾਂ ਮੈਨੂੰ ਇੱਥੇ ਆਉਣ ਤੇ ਨਹੀਂ ਲੱਗਿਆ ਜਿੰਨਾ ਟਾਈਮ ਮੈਨੂੰ ਸ਼ਹਿਰ ਦੇ ਵਿੱਚ ਲੱਗ ਜਾਣਾ ਹੋਰ। ਹਜੇ ਵੀ ਦਿਖਾ ਰਿਹਾ ਵੀ 26 ਮਿੰਟ ਤੁਹਾਨੂੰ ਹੋਰ ਲੱਗਣਗੇ ਗੁਰਦੁਆਰਾ ਸਾਹਿਬ ਪਹੁੰਚਣ ਤੇ। ਗੂਗਲ ਮੈਪ ਦਾ ਵੀ ਨਹੀਂ ਪਤਾ ਲੱਗਦਾ ਯਾਰ, ਕਹੀ ਜਾਂਦਾ ਛਾਉਣੀ ਵਿੱਚ ਦੀ ਹੋ ਜਾਓ। ਦੋ ਤਿੰਨ ਵਾਰੀ ਕਹਿਤਾ ਇਹਨੇ ਆਰਮੀ ਦੇ ਉਧਰ ਦੀ ਹੋ ਜਾਓ, ਸਹੀ ਨਹੀਂ ਜਾ ਰਿਹਾ ਰਾਹ, ਚੈੱਕ ਕਰਨਾ ਪੈਣਾ।
ਉਹ ਸਾਹਮਣੇ ਤੁਸੀਂ ਸਕਰੀਨ ਤੇ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਦੇ। ਬੜੀ ਮੁਸ਼ਕਲ ਪਹੁੰਚੇ ਆ ਇੱਥੇ। ਰਾਹ ਰੂਹ ਬਣੀ ਜਾਂਦੇ ਸੀ, ਰਾਹ ਬੰਦ ਸੀ, ਮੈਪ ਕਹਿੰਦਾ ਸੀ ਛਾਉਣੀ ਵਿੱਚ ਦੀ ਹੋ ਜਾਓ। ਹੁਣ ਗੇਟ ਗੂਟ ਵੀ ਨਹੀਂ ਪਤਾ ਇਹਦਾ ਕਿੱਧਰ ਆ। ਇਹ ਹੈਗੀ ਹੈ ਜੀ ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਗੱਡੀਆਂ ਵਾਸਤੇ, ਜਾਂ ਜਦੋਂ ਯਾਤਰਾ ਆਉਂਦੀ ਹੈ ਨਾ ਹਜੂਰ ਸਾਹਿਬ ਦੀ ਇੱਥੇ, ਤਾਂ ਇੱਥੇ ਵੀ ਸੰਗਤ ਰੁਕ ਕੇ ਜਾਂਦੀ ਹੈ।
8 ਵਜੇ ਦਾ ਟਾਈਮ ਹੋ ਗਿਆ ਜੀ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਆ। ਮਸਾਂ ਪਹੁੰਚੇ ਆ ਯਾਰ, ਰਾਹ ਬਹੁਤ ਖਰਾਬ ਸੀ ਰਾਹ ਦੇ ਵਿੱਚ ਤੇ ਥਾਂ ਥਾਂ ਤੇ ਕੰਮ ਚੱਲ ਰਿਹਾ ਸੀ। ਗੂਗਲ ਮੈਪ ਉਲਝਿਆ ਫਿਰਦਾ ਸੀ। ਪਿੰਡ ਮੰਗੇਲੀ ਗਵਾਰੀ ਘਾਟ, ਤੇ ਇਹ ਵੀ ਜਬਲਪੁਰ 'ਚ ਹੀ ਪੈ ਜਾਂਦਾ ਜੀ। ਕੱਲ੍ਹ ਨੂੰ ਇਸ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ ਤੇ ਇਤਿਹਾਸ ਵੀ ਦੱਸਾਂਗੇ। ਕੱਲ੍ਹ ਨੂੰ ਇਸ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ ਤੇ ਇਤਿਹਾਸ ਵੀ ਦੱਸਾਂਗੇ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।